ਤੇ ਜ਼ੀਰਕਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਥਿਤ ਇੱਕ ਹੋਟਲ ਦੇ ਵਿੱਚ ਗਲਤ ਧੰਦਾ ਚੱਲ ਰਿਹਾ ਹੁੰਦਾ ਹੈ। ਜਿਵੇਂ ਹੀ ਪੁਲਿਸ ਨੂੰ ਇਸ ਸੰਬੰਧੀ ਸੂਹ ਮਿਲਦੀ ਹੈ ਤਾਂ ਬਕਾਇਦਾ ਪੁਲਿਸ ਦੀ ਟੀਮ ਦੇ ਵੱਲੋਂ ਪੂਰੀ ਵਿਉਂਤਬੰਦੀ ਦੇ ਨਾਲ ਹੋਟਲ ਦੇ ਵਿੱਚ ਰੇਡ ਕਰ ਦਿੱਤੀ ਜਾਂਦੀ ਹੈ। ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਦੇ ਵਿੱਚ ਪੁਲਿਸ ਦੇ ਮੁਲਾਜ਼ਮ ਸਵਾਰ ਹੋ ਕੇ ਆਉਂਦੇ ਤੇ ਪੂਰੇ ਹੋਟਲ ਨੂੰ ਘੇਰਾ ਪਾ ਲੈਂਦੇ ਨੇ। ਜਿਵੇਂ ਹੀ ਪੁਲਿਸ ਦੀ ਰੇਡ ਦਾ ਅੰਦਰ ਬੈਠੇ ਰਈਸਜ਼ਾਦੇ ਨੂੰ ਪਤਾ ਲੱਗਦਾ ਤਾਂ ਫਿਰ ਅਫਰਾ ਤਫਰੀ ਵਾਲਾ ਮਾਹੌਲ ਬਣ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜ਼ੀਰਕਪੁਰ ਦਾ ਇਹ ਹੋਟਲ ਹੈ, ਜਿੱਥੇ ਕਿ ਹੋਟਲ ਦੇ ਵਿੱਚ ਗਲਤ ਕੰਮ ਕੀਤਾ ਜਾ ਰਿਹਾ ਸੀ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਹੋਟਲ ਦਾ ਮਾਲਕ ਅਤੇ ਮੈਨੇਜਰ ਖੁਦ ਵੀ ਇਸ ਗਲਤ ਕੰਮ ਦੇ ਵਿੱਚ ਇਨਵੋਲਵ ਨੇ। ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਰੇਡ ਕਰਨ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਸ ਤੋਂ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਕਿ ਕਿਵੇਂ ਅਮੀਰ ਘਰਾਂ ਦੇ ਜਿਹੜੇ ਹਰੀਸ ਜ਼ਾਦੇ ਹੈਗੇ ਨੇ, ਉਹ ਇਸ ਹੋਟਲ ਦੇ ਵਿੱਚ ਪਹੁੰਚ ਕੇ ਜੂਆ ਖੇਡਦੇ ਹੁੰਦੇ ਨੇ ਅਤੇ ਫਿਰ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਚੌਦਾਂ ਜਾਣੇ ਮੌਕੇ ਤੋਂ ਫੜੇ ਗਏ ਨੇ। ਅੰਦਰ ਵੱਖ-ਵੱਖ ਕਮਰਿਆਂ ਦੇ ਵਿੱਚ ਜਦੋਂ ਪੁਲਿਸ ਨੇ ਤਲਾਸ਼ੀ ਅਭਿਆਨ ਚਲਾਇਆ ਤਾਂ ਫਿਰ ਲੱਖਾਂ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਦੋ ਦਰਜਨ ਦੇ ਲਗਭਗ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਹੋਰ ਵੀ ਸਮਾਨ ਦੀ ਬਰਾਮਦਗੀ ਹੋਈ ਹੈ, ਜਿਸ ਤੋਂ ਲੈ ਕੇ ਬਕਾਇਦਾ ਐਸਐਸਪੀ ਹਰਮਨਦੀਪ ਸਿੰਘ ਹੰਸ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦੱਸਿਆ ਕਿ ਜ਼ੀਰਕਪੁਰ ਦੇ ਇਸ ਹੋਟਲ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਹੋਟਲ ਦੇ ਵਿੱਚ ਜੂਆ ਖੇਡਿਆ ਜਾ ਰਿਹਾ, ਜਿਸ ਤੋਂ ਬਾਅਦ ਜਦੋਂ ਰੇਡ ਕੀਤੀ ਗਈ ਤਾਂ ਵੱਡਾ ਜਿਹੜਾ ਕੀ ਹੈ ਇੱਕ ਕਹਿ ਸਕਦੇ ਹਾਂ ਗਿਰੋਹ ਦਾ ਪਰਦਾਫਾਸ਼ ਹੋਇਆ, ਨੈਕਸਸ ਦਾ ਪਰਦਾਫਾਸ਼ ਹੋਇਆ, ਜੋ ਕਾਫੀ ਸਮੇਂ ਤੋਂ ਜਿਹੜਾ ਕੀ ਹੈ ਜ਼ੀਰਕਪੁਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਵੱਖ-ਵੱਖ ਥਾਵਾਂ ਬਦਲ ਕੇ ਇਹ ਜਿਹੜਾ ਕਿ ਜੂਏ ਦਾ ਗਲਤ ਕੰਮ ਕਰ ਰਹੇ ਹੁੰਦੇ ਨੇ। ਅਤੇ ਅੱਜ ਜਦੋਂ ਮੋਹਾਲੀ ਪੁਲਿਸ ਦੇ ਵੱਲੋਂ ਜ਼ੀਰਕਪੁਰ ਦੇ ਹੋਟਲ ਦੇ ਵਿੱਚ ਰੇਡ ਕਰਕੇ ਕਈ ਰਈਸਜ਼ਾਦਿਆਂ ਨੂੰ ਦਬੋਚਿਆ ਗਿਆ, ਚੌਦਾਂ ਜਾਣੇ ਫੜੇ ਗਏ ਨੇ ਅਤੇ ਮੌਕੇ ਦੇ ਉੱਪਰ ਪੱਚੀ ਲੱਖ ਤੀਹ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਹੋਈ ਹੈ, ਉੱਨੀ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਸੱਤ ਗੱਡੀਆਂ ਬਰਾਮਦ ਹੋਈਆਂ ਨੇ, ਇੱਕ ਐਕਟਿਵਾ ਵੀ ਪੁਲਿਸ ਨੇ ਜ਼ਬਤ ਕੀਤੀ ਹੈ। ਸੋ ਤੁਸੀਂ ਐਡੀ ਵੱਡੀ ਬਰਾਮਦਗੀ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਨੈਟਵਰਕ ਕਿੰਨੇ ਵੱਡੇ ਪੱਧਰ ਦੇ ਉੱਪਰ ਫੈਲਿਆ ਹੋਵੇਗਾ, ਜਿਨ੍ਹਾਂ ਦੇ ਵੱਲੋਂ ਬੇਖੌਫ ਹੋ ਕੇ ਬਿਨਾਂ ਕਾਨੂੰਨ ਦੇ ਡਰ ਭੈ ਦੇ ਇਹ ਜਿਹੜਾ ਕਿ ਗਲਤ ਕੰਮ ਕੀਤਾ ਜਾ ਰਿਹਾ ਸੀ। ਵੱਖ-ਵੱਖ ਹੋਟਲਾਂ ਦੇ ਵਿੱਚ ਇਹ ਜਿਹੜਾ ਕਿ ਇਹ ਟਾਈਮ ਸੈੱਟ ਕਰਦੇ ਸਨ, ਜਿੱਥੇ ਕਿ ਰਈਸਜ਼ਾਦੇ ਪਹੁੰਚ ਜਾਂਦੇ ਸਨ ਅਤੇ ਫਿਰ ਆਪਣੀ ਮਨਮਰਜ਼ੀ ਦੇ ਮੁਤਾਬਕ ਮੋਟੀ ਰਕਮ ਜੂਏ ਦੇ ਉੱਪਰ ਲਗਾ ਕੇ ਜਿਹੜਾ ਕਿ ਉਹ ਖੇਡਦੇ ਸਨ। ਅਤੇ ਹੁਣ ਜਦੋਂ ਇਸ ਗਿਰੋਹ ਦਾ ਭੰਡਾਫੋੜ ਹੋਇਆ, ਸੋ ਦੱਸਿਆ ਜਾ ਰਿਹਾ ਕਿ ਗਿਰੋਹ ਦਾ ਮੁੱਖ ਸਰਗਨਾ ਵੀ ਜਿਹੜਾ ਕਿ ਇਸ ਕਾਰਵਾਈ ਦੇ ਵਿੱਚ ਪੁਲਿਸ ਦੇ ਅੜਿੱਕੇ ਚੜਿਆ। ਇਹ ਪੁਲਿਸ ਦੇ ਹੱਥ ਦੇ ਵਿੱਚ ਜਿਹੜੇ ਡੱਬੇ ਫੜੇ ਹੋਏ ਨੇ, ਇਹਨਾਂ ਦੇ ਵਿੱਚ ਲੱਖਾਂ ਰੁਪਏ ਦੀ ਨਕਦੀ ਹੈ, ਜੋ ਹੋਟਲ ਦੇ ਵਿੱਚ ਰੇਡ ਕਰਨ ਤੋਂ ਬਾਅਦ ਫੜੀ ਗਈ ਹੈਗੀ ਹੈ। ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ ਹਰਮਨ ਹੰਸ ਦੇ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਆ, ਉਹ ਪਹਿਲਾਂ ਉਹ ਸੁਣਦੇ ਹਾਂ।
ਕੱਲ੍ਹ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਆ ਜਿਹੜੇ ਸਾਡੇ ਜ਼ੀਰਕਪੁਰ, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ ਆ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ੍ਹ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ੀਰਕਪੁਰ ਦੇ ਵਿੱਚ ਹੈਗਾ ਕੇ ਸੀ ਰਾਇਲ, ਕਿ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸ ਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ੍ਹ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ ਚੌਦਾਂ ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਹੈ ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ ਪੱਚੀ ਲੱਖ ਤੀਹ ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। ਉੱਨੀ ਮੋਬਾਈਲ ਫੋਨ, ਤਾਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ, ਸੱਤ ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ, ਸੌਰੀ ਉਹਨਾਂ ਨੂੰ ਨੋਮੀਨੇਟ ਕਰ ਲਿਆ, ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ, ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇੱਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ 'ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।